FM 90.4 ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚ ਆਪ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਸਾਂਝ ਲੈ ਕੇ ਤੁਹਾਡੇ ਸਭ ਦੇ ਨਾਲ ਰੂਬਰੂ ਆਂ। ਸਾਂਝ ਪ੍ਰੋਗਰਾਮ ਦੇ ਵਿੱਚ ਅੱਜ ਕੁਝ ਸਾਂਝਾਂ ਵੱਖ-ਵੱਖ ਆਵਾਜ਼ਾਂ ਨੂੰ ਲੈ ਕੇ ਕਰਾਂਗੇ। ਵੈਸੇ ਹਰ ਕੰਮ ਸਿੱਖ ਲੈਣਾ ਚਾਹੀਦਾ, ਕਿਉਂਕਿ ਹਰ ਕੰਮ ਦਾ ਤਜਰਬਾ ਕੁਝ ਨਵੇਕਲਾ ਹੁੰਦਾ ਆ ਤੇ ਬਹੁਤ ਅਨੁਭਵ ਦੇ ਕੇ ਜਾਂਦਾ ਆ। ਤੇ ਸਕੂਲ ਐਸਾ ਮਾਧਿਅਮ ਆ ਜਿਹਦੇ ਵਿੱਚ ਅਸੀਂ ਹਰ ਚੀਜ਼ ਦਾ ਐਕਸਪੀਰੀਅੰਸ ਕਰ ਸਕਦੇ ਹਾਂ। ਮੈਂ ਨਾ ਕੱਲ੍ਹ ਇੱਕ ਵੀਡੀਓ ਬਣਾਈ ਸੀ, ਉਹਦੇ ਵਿੱਚ ਨਾ ਬੱਚਿਆਂ ਨੂੰ ਰੰਗ ਕਰਨ ਦੀ ਸੇਵਾ ਜਿਹੜੀ ਮਿਲ ਰਹੀ ਸੀ ਕਿ ਗਮਲਿਆਂ ਨੂੰ ਤੇ ਆਪਣੇ ਕਾਲਜ ਨੂੰ ਖੂਬਸੂਰਤ ਬਣਾਉਣ ਦੇ ਵਿੱਚ, ਤੇ ਉਹ ਬੱਚੇ ਕਰ ਰਹੇ ਸੀ ਬੜੇ ਚਾਅ ਦੇ ਨਾਲ। ਤਾਂ ਕਦੇ-ਕਦੇ ਬੱਚਿਆਂ ਨੂੰ ਮੈਂ ਉਵੇਂ ਵੀ ਮਸਤੀ ਕਰਦਿਆਂ ਵੀ ਦੇਖਦੀ ਹਾਂ, ਪੜ੍ਹਦੇ ਤਾਂ ਹੈਗੇ ਹੈਗੇ ਆ, ਕਿਉਂਕਿ ਇਹੀ ਉਮਰ ਆ ਜਿਹਦੇ ਵਿੱਚ ਉਹ ਆਪਣੇ ਅਧਿਆਪਕਾਂ ਦੇ ਨਾਲ ਰਲ ਕੇ ਕੁਝ ਨਾ ਕੁਝ ਨਵਾਂ ਸਿੱਖਦੇ ਆ। ਤੇ ਜਦੋਂ ਬੱਚਿਆਂ ਨਾਲ ਬੱਚੇ ਖੁਦ ਬਣ ਕੇ ਅਸੀਂ ਗੱਲਾਂ ਕਰਦੇ ਹਾਂ ਤਾਂ ਸਾਨੂੰ ਸਮਾਂ ਠਹਿਰਦਾ ਲੱਗਦਾ ਆ। ਤੇ ਅੱਜ ਜੀਅ ਕੀਤਾ ਕਿ ਤੁਹਾਡੇ ਨਾਲ ਵੀ ਗੱਲਾਂ ਸਾਂਝੀਆਂ ਕੀਤੀਆਂ ਜਾਣ ਤੇ ਬੱਚਿਆਂ ਦੇ ਵਿੱਚ ਜਿਹੜੀ ਹੁਨਰ ਇੱਕ ਉਹਨਾਂ ਦੀ ਕਲਾ ਆ ਨਾ, ਹੁਨਰ ਦੇ ਨਾਲ ਨਾਲ ਇੱਕ ਹੋਰ ਚੀਜ਼ ਆ, ਉਹਨਾਂ ਦੇ ਵਿੱਚ ਵਿਸ਼ਵਾਸ ਬਣਦਾ ਆ, ਆਤਮ ਵਿਸ਼ਵਾਸ ਬਣਦਾ ਆ ਕਿ ਜਦੋਂ ਉਹ ਆਪਣੀ ਪ੍ਰਤਿਭਾ ਨੂੰ ਦੂਸਰਿਆਂ ਦੇ ਸਾਹਮਣੇ ਸਨਮੁਖ ਰੱਖਣ ਦੀ ਉਹਨਾਂ ਦੇ ਅੰਦਰ ਪ੍ਰੇਰਨਾ ਬਣਦੀ ਆ, ਉਹ ਇੱਕ ਸਟੇਜ ਚੁਣਦੇ ਆ, ਉਹ ਇੱਕ ਮੁਕਾਮ ਚੁਣਦੇ ਆ। ਤੇ ਵੈਸੇ ਤਾਂ ਸਾਨੂੰ ਪੰਜਾਬੀਆਂ ਨੂੰ ਨਾ ਕੋਈ ਵੀ ਕੰਮ ਕਰਦੇ ਹੋ, ਭਾਵੇਂ ਕਿੰਨਾ ਮੁਸ਼ਕਲ ਵੀ ਹੋਵੇ ਨਾ, ਗੁਣਗੁਣਾਉਣ ਦਾ ਬੜਾ ਚਾਅ ਹੈ। ਜੋ ਵੀ ਤੁਹਾਡੇ ਮਨ ਦੇ ਵਿੱਚ ਜਾਂ ਜੋ ਤੁਹਾਨੂੰ ਕੋਈ ਗੀਤ ਹੈ ਨਾ, ਕੁਝ ਦੀਆਂ ਪੰਕਤੀਆਂ ਇੰਨੀਆਂ ਸੋਹਣੀਆਂ ਲੱਗਦੀਆਂ, ਤੁਸੀਂ ਗੁਣਗੁਣਾਉਂਦੇ ਰਹਿੰਦੇ ਹੋ। ਤੇ ਗੁਣਗੁਣਾਉਂਦੇ ਰਹਿਣਾ ਚਾਹੀਦਾ ਤੇ ਸਿੱਖਦੇ ਸਿਖਾਉਂਦੇ ਰਹਿਣਾ ਚਾਹੀਦਾ। ਤੇ ਸਟੂਡੀਓ ਦੇ ਵਿੱਚ ਅੱਜ ਬੱਚੇ ਆਏ ਆ ਤੇ ਉਹਨਾਂ ਨੇ ਨਾ ਆਪ ਹੀ ਅੱਜ ਪੇਸ਼ਕਸ਼ ਕੀਤੀ ਹੈ ਕਿ ਅਸੀਂ ਇਹਨਾਂ ਦਿਨਾਂ ਤੇ ਖਾਸ ਕੁਝ ਸੁਣਾਉਣਾ ਚਾਹੁੰਦੇ ਹਾਂ ਤੁਹਾਨੂੰ। ਤਾਂ ਜਦੋਂ ਬੱਚੇ ਇੱਦਾਂ ਬੋਲਣ ਤੇ ਸਾਨੂੰ ਵੀ ਮਾਣ ਹੁੰਦਾ ਆ ਕਿ ਸਾਡੇ ਬੱਚੇ ਜਿਹੜੇ ਆ ਉਹ ਇਸ ਬੰਨੇ ਨੂੰ ਜਾ ਰਹੇ ਆ ਤੇ ਖੁਸ਼ੀ ਹੁੰਦੀ ਆ। ਤਾਂ ਇਸ ਲਈ ਜ਼ਰੂਰੀ ਹੈ ਕਿ ਸੋ ਇਸ ਲਈ ਆਪਾਂ ਸਾਰੇ ਉਹਨਾਂ ਬੱਚਿਆਂ ਤੋਂ ਵੀ ਸੁਣਾਂਗੇ, ਕੱਲੇ ਕੱਲੇ ਦਾ ਨਾਮ ਜਾਣਾਂਗੇ, ਉਹਨਾਂ ਦੀ ਕਲਾਸ ਵੀ ਜਾਣਾਂਗੇ ਤੇ ਨਾਲ ਦੀ ਨਾਲ ਆਪਾਂ ਸੁਣਾਂਗੇ। ਸੋ ਸਤਿ ਸ਼੍ਰੀ ਅਕਾਲ ਪੁੱਤਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਮੈਂ ਕੱਲੇ ਕੱਲੇ ਨੂੰ ਸਵਾਲ ਕਰੂੰਗੀ, ਹਨਾ? ਤੇ ਪੁੱਤਰ ਜੀ, ਕਿਹੜੀ ਕਲਾਸ ਆ?
ਮੇਰੀ ਜੀ 12ਵੀਂ।
12ਵੀਂ ਕਲਾਸ ਆ। ਤੇ ਅੱਜ ਪਹਿਲਾਂ ਤਾਂ ਆਪਣਾ ਨਾਮ?
ਮੇਰਾ ਨਾਮ ਨਵਨੀਤ ਕੌਰ ਆ।
ਨਵਨੀਤ ਕੌਰ ਜੀ, ਥੋੜਾ ਜਿਹਾ ਉੱਚੀ ਬੋਲੋਗੇ?
ਮੇਰਾ ਨਾਮ ਨਵਨੀਤ ਕੌਰ ਆ ਜੀ।
ਹਾਂਜੀ, ਨਗਰ ਕਿਹੜਾ ਆਪਣਾ ਪੁੱਤਰ ਜੀ?
ਜੀ, ਰਾਈਵਾਲ ਦੋਨਾ।
ਰਾਈਵਾਲ ਦੋਨਾ ਆ, ਬਿਲਕੁਲ ਨੇੜੇ ਹੀ, ਹਨਾ?
ਹਾਂਜੀ।
ਤੇ ਅੱਜ ਫਿਰ ਪੁੱਤ ਨੇ ਕੀ ਸੁਣਾਉਣਾ ਸਾਨੂੰ?
ਮੈਂ ਜੀ ਇੱਕ ਗੀਤ ਪੇਸ਼ ਕਰਨਾ ਹੈ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ।
ਜੀ, ਤੇ ਤਰੰਨਮ ਦੇ ਵਿੱਚ?
ਜੀ।
ਚਲੋ ਫਿਰ ਸੁਣਾਓ ਮੇਰਾ ਪੁੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਕੈਸੀ ਹੋਣੀ ਨੇ ਖੇਡੀ ਚਾਲ ਜੀ, ਗੰਗੂ ਪਾਪੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਤਿਕਾਰ ਪੁੱਤਰਾ, ਬਹੁਤ ਸੋਹਣਾ ਗਾਇਆ। ਤੇ ਹੁਣ ਮੈਂ ਬਾਕੀ ਵੀ ਹੌਲੀ ਹੌਲੀ ਬੱਚਿਆਂ ਤੋਂ ਸੁਣਾਂਗੀ। ਤੇ ਤੁਹਾਡਾ ਨਾਮ ਕੀ ਹੈ ਪੁੱਤਰੋ?
ਮੇਰਾ ਨਾਮ ਜੀ ਕਮਲਪ੍ਰੀਤ ਕੌਰ।
ਤੇ ਤੁਸੀਂ ਕੀ ਸੁਣਾਉਣਾ ਅੱਜ?
ਜੀ, ਅੱਜ ਮੈਂ ਸ਼ਬਦ ਸੁਣਾਵਾਂਗੀ ਜੀ।
ਕੱਲੀ?
ਜੀ ਨਹੀਂ ਜੀ, ਦੋਨੇ।
ਤੁਹਾਡਾ ਨਾਮ?
ਪ੍ਰਿਆ ਹੰਸ।
ਪ੍ਰਿਆ ਜੀ, ਚਲੋ ਸੁਣਾਓ ਪੁੱਤ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ, ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸੂਲ ਸੁਲਾਹੀ ਖਜਰ ਪਿਆਲਾ, ਸੂਲ ਸੁਲਾਹੀ ਖਜਰ ਪਿਆਲਾ, ਬੀਂਗ ਕਸਾਈਆਂ ਦਾ ਸਹਿਣਾ, ਬੀਂਗ ਕਸਾਈਆਂ ਦਾ ਸਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਯਾਰਣ ਦਾ ਸਾਨੂੰ ਸਦਰ ਚੰਗਾ, ਯਾਰਣ ਦਾ ਸਾਨੂੰ ਸਦਰ ਚੰਗਾ, ਪੰਥ ਖਿੜਿਆਂ ਦਾ ਰਹਿਣਾ, ਪੰਥ ਖਿੜਿਆਂ ਦਾ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਕਲਾਸ ਕਿਹੜੀ ਆ?
+2 ਜੀ।
ਕਿਹੜੇ ਕਿਹੜੇ ਨਗਰ ਆ ਤੁਹਾਡੇ?
ਜੀ ਅਲੀਵਾਲ ਜੀ।
ਸਿੰਦੜ।
ਸਿੰਧੜ।
ਹਾਂਜੀ।
ਇਹ ਤਿੰਨ ਬੀਬੀਆਂ ਇਹ ਹਰ ਹਰ ਪ੍ਰੋਗਰਾਮ ਦੇ ਵਿੱਚ ਪਾਰਟਿਸਿਪੇਟ ਕਰਦੀਆਂ ਨਾ?
ਹਾਂਜੀ।
ਹਾਂਜੀ।
ਕਿੰਨਾ ਕੁ ਮਜ਼ਾ ਆਉਂਦਾ?
ਬਹੁਤ।
ਬਹੁਤ ਜ਼ਿਆਦਾ ਜੀ।
ਪੜ੍ਹਾਈ ਦੇ ਨਾਲ ਨਾਲ ਜਦੋਂ ਤੁਸੀਂ ਸੰਗੀਤ ਨੂੰ ਚੁਣਿਆ, ਕਿਵੇਂ ਦਾ ਫੀਲ ਹੋ ਰਿਹਾ?
ਜੀ, ਬਹੁਤ ਵਧੀਆ।
ਵਧੀਆ ਜੀ।
ਸਿੱਖਣਾ ਮਾੜਾ ਕਿ ਚੰਗਾ?
ਨਹੀਂ, ਬਹੁਤ ਵਧੀਆ।
ਜੀ ਚੰਗਾ ਜੀ।
ਹਰ ਇੱਕ ਚੀਜ਼ ਸਿੱਖਣੀ
ਬਹੁਤ ਵਧੀਆ।
ਹਾਂਜੀ।
ਚਾਹੀਦੀ ਹੈ।
ਹਰ ਇੱਕ ਚੀਜ਼ ਸਿੱਖਣੀ ਚਾਹੀਦੀ ਹੈ।
ਹਾਂਜੀ।
ਚਲੋ, ਇਹ ਵੀ ਇੱਕ ਖੁਸ਼ੀ ਵਾਲੀ ਗੱਲ ਆ। ਤਾਂ ਕਿੰਨੇ ਕੁ ਸ਼ਬਦ ਸਿੱਖ ਲਏ ਹੁਣ ਤੱਕ?
ਜੀ, ਕਾਫੀ ਸਿੱਖ ਲਿਆ।
ਕਾਫੀ।
ਹਾਂਜੀ।
ਵੈਸੇ ਤੁਸੀਂ ਤਾਂ ਗੱਤਕੇ ਦੇ ਵੀ ਪਲੇਅਰ ਹੋ ਨਾ?
ਹਾਂਜੀ।
ਹਾਂਜੀ।
ਚਲੋ, ਤੇ ਪੜ੍ਹਾਈ ਦੇ ਨਾਲ ਨਾਲ ਸੰਗੀਤ ਤੇ ਹੋਰ ਕਿਹੜੇ ਕਿਹੜੇ ਸਬਜੈਕਟ ਰੱਖੇ ਹੋਰ?
ਹੋਰ ਮੈਂ ਜੀ ਇਲੈਕਟਿਵ ਪੰਜਾਬੀ ਆ, ਹਿਸਟਰੀ ਆ ਅਤੇ ਫਿਜ਼ੀਕਲ ਆ।
ਠੀਕ ਆ ਜੀ।
ਹਾਂਜੀ।
ਤੇ ਤੁਸੀਂ ਸਾਰਿਆਂ ਨੇ ਸੇਮ ਹੀ ਰੱਖਿਆ?
ਜੀ ਨਹੀਂ ਜੀ, ਫਿਜ਼ੀਕਲ, ਹਿਸਟਰੀ ਤੇ ਮਿਊਜ਼ਿਕ ਜੀ।
ਹਾਂਜੀ।
ਤੁਸੀਂ ਵੀ ਸੇਮ?
ਹਾਂਜੀ।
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 ਤੁਹਾਡੇ ਨਾਲ ਹੋਰ ਵੀ ਦੋ ਬੰਦੇ ਆਏ?
ਹਾਂਜੀ।
ਇਹਨਾਂ ਦੇ ਵੀ ਸੇਮ ਆ ਜੀ।
ਹਾਂਜੀ, ਇਹਨਾਂ ਦੇ ਵੀ ਸੇਮ।
ਇਹਨਾਂ ਦੇ ਵੀ ਸੇਮ ਹੀ ਆ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਹੋ?
ਜੀ ਵਧੀਆ।
ਵਧੀਆ। ਕੀ ਨਾਮ ਤੁਹਾਡਾ?
ਜੀ ਰਾਜਵਿੰਦਰ ਕੌਰ।
ਤੁਹਾਡਾ?
ਜਸਪ੍ਰੀਤ ਕੌਰ।
ਜਸਪ੍ਰੀਤ, ਰਾਜਵਿੰਦਰ ਕੌਰ। ਗਾਉਣ ਦਾ ਸ਼ੌਂਕ ਰੱਖਦੇ ਹੋ?
ਜੀ ਹਾਂਜੀ।
ਕੀ ਸੁਣਾਉਣਾ ਫਿਰ ਅੱਜ?
ਵੇਲਾ ਆ ਗਿਆ ਜੀ, ਵੇਲਾ ਆ ਗਿਆ ਸੁਣਾ ਜੀ ਸ਼ਬਦ।
ਸੁਣਾਓ ਜੀ, ਸੁਣਾਓ ਸੁਣਾਓ। ਲੋ ਬਈ, ਕੁੜੀਆਂ ਨੇ ਨਾ ਤਿਆਰੀ ਕੀਤੀ ਹੋਈ ਹੈ ਬਸ, ਹਨਾ? ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਚਲੋ ਜੀ, ਚਲੋ।
ਜੀ ਅੱਧਾ ਹੁੰਦਾ ਮਤਲਬ।
ਕੋਈ ਨਹੀਂ, ਕੋਈ ਨਹੀਂ ਪੁੱਤ, ਕੋਈ ਨਹੀਂ।
ਵੇਲਾ ਗਿਆ ਏ ਦਾਦੀ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਵੇਲਾ ਗਿਆ ਏ ਦਾਦੀ ਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ। ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਰੁਲਾਉਣਾ ਨਹੀਂ, ਰੁਲਾਉਣਾ ਨਹੀਂ। ਪੁੱਤਰ ਵਿਛੜਿਆ ਤੁਸੀਂ ਵੀ ਚੱਲੇ, ਨਿਰਦਈਆਂ ਦੇ ਹੱਥ ਚੜ੍ਹ ਚੱਲੇ। ਮੈਂ ਵੀ ਤੁਹਾਡੇ ਮਗਰੇ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਤੂੰ ਸਾਂਝ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਰੁਲਾਉਣਾ ਨਹੀਂ, ਰੁਲਾਉਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੁਣ ਇਹਨਾਂ ਬੱਚਿਆਂ ਦੇ ਨਾਲ ਮੈਂ ਕੁਝ ਗੱਲਾਂ ਸਾਂਝੀਆਂ ਕੀਤੀਆਂ, ਕਿਵੇਂ ਦੀਆਂ ਲੱਗੀਆਂ, ਕਿਉਂਕਿ ਇਹ ਗੀਤ ਹੀ ਐਸਾ ਭਾਵ ਪੈਦਾ ਕਰਦੇ ਆ ਕਿ ਜਿਹਨੂੰ ਤੁਸੀਂ ਰੋਕ ਨਹੀਂ ਸਕਦੇ। ਸਾਨੂੰ ਯਾਦ ਹੈ ਕਿ ਜਦੋਂ ਅਸੀਂ ਸਕੂਲ ਦੇ ਵਿੱਚ ਪੜ੍ਹਦੇ ਨਾ, ਤਾਂ ਉਸ ਟਾਈਮ ਨਾ ਕਿਤਾਬਾਂ ਮਿਲਦੀਆਂ ਹੁੰਦੀਆਂ ਸੀ ਨਿੱਕੀਆਂ ਨਿੱਕੀਆਂ, ਤਾਂ ਇੱਕ ਰਾਈਟਰ ਜਿਹੜਾ ਸੀ ਉਹ ਦੇ ਕੇ ਜਾਇਆ ਕਰਦਾ ਸੀਗਾ, ਪਬਲਿਸ਼ਰ ਜਿਹੜਾ ਹੁੰਦਾ ਸੀ। ਤੇ ਉਹ ਕਿਤਾਬਾਂ ਦੇ ਗੀਤ ਅਸੀਂ ਲਾਇਬ੍ਰੇਰੀ ਦੇ ਵਿੱਚ ਬਹਿ ਬਹਿ ਕੇ ਨਾ ਉੱਚੀ ਉੱਚੀ ਗਾਇਆ ਕਰਦੇ ਸੀ। ਇਹੀ ਪੋਹ ਦੀਆਂ ਰਾਤਾਂ ਵਾਲੇ ਗੀਤ, ਜਿਹਦੇ ਵਿੱਚ ਸਰਸਾ ਨਦੀ ਹੁੰਦੀ ਸੀ ਤੇ ਗੰਗੂ ਰਾਮ ਦਾ ਹੁੰਦਾ ਸੀ ਤੇ ਨਾਲ ਦੀ ਨਾਲ ਚਮਕੌਰ ਦੀ ਗੜ੍ਹੀ ਨੂੰ ਛੱਡਣਾ ਹੁੰਦਾ ਸੀ। ਉਹ ਸਾਰੇ ਪ੍ਰਸੰਗ ਨੂੰ ਨਾ ਅਸੀਂ ਉੱਚੀ ਉੱਚੀ ਗਾਉਂਦੇ ਸੀ। ਕੁਝ ਪੰਕਤੀਆਂ ਯਾਦ ਰਹਿ ਜਾਂਦੀਆਂ ਸੀ। ਘਰੇ ਕੋਈ ਕੰਮ ਕਰਦੇ ਹੋਏ ਤਾਂ ਜਿਵੇਂ ਰੋਟੀਆਂ ਬਣਾਉਂਦੇ ਹੋਏ ਪੰਕਤੀਆਂ ਉੱਚੀ ਉੱਚੀ ਬੋਲੀ ਜਾਣੀਆਂ। ਤਾਂ ਇੱਕ ਵਾਰੀ ਸਾਨੂੰ ਯਾਦ ਹੈ ਕਿ ਸਾਡੇ ਅਧਿਆਪਕਾਂ ਨੇ ਕਿਹਾ ਕਿ 10 ਦਿਨਾਂ ਦੇ ਵਿੱਚ ਤੁਸੀਂ ਕੀ ਸਿੱਖਿਆ ਸੁਣਾਓ। ਉਦੋਂ ਸਾਰੇ ਚੁੱਪ ਹੋ ਗਏ ਸੀ, ਕਿਉਂਕਿ ਡਰਦੇ ਹੁੰਦੇ ਸੀ ਬਹੁਤ ਜ਼ਿਆਦਾ ਵੀ ਹਾਏ ਜੇ ਗਲਤ ਹੋ ਗਿਆ ਤਾਂ ਚਪੇੜ ਪੈਣੀ ਆ। ਸੋ ਇਹਨਾਂ ਬੱਚਿਆਂ ਨੂੰ ਬਹੁਤ ਮੌਕੇ ਮਿਲੇ ਹੋਏ ਆ ਤੇ ਇਹ ਖੁਸ਼ਕਿਸਮਤ ਆ ਕਿ ਇਸ ਅਦਾਰੇ ਦੇ ਨਾਲ ਜੁੜੇ ਹੋਏ ਆ, ਜਿੱਥੇ ਹਰ ਤਰ੍ਹਾਂ ਦੇ ਇਹਨਾਂ ਨੂੰ ਮੌਕੇ ਮਿਲ ਰਹੇ ਆ। ਤੇ ਸਾਨੂੰ ਮੌਕਾ ਸਿਰਫ ਉਦੋਂ ਮਿਲਦਾ ਹੁੰਦਾ ਸੀ ਜਦੋਂ ਘਰੇ ਵਿਆਹ ਹੁੰਦਾ ਸੀ ਗਿੱਧਾ ਪਾਉਣ ਦਾ, ਬਸ ਉਸ ਤੋਂ ਇਲਾਵਾ ਕੋਈ ਮੌਕਾ ਨਹੀਂ ਹੁੰਦਾ ਸੀ। ਬਸ ਕੰਮ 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 ਕੰਮ। ਤਾਂ ਖੁਸ਼ਕਿਸਮਤ ਹੋ ਤੁਸੀਂ, ਹੈ ਨਾ, ਕਿ ਤੁਸੀਂ ਗੁਰਬਾਣੀ ਵੀ ਸਿੱਖ ਸਕਦੇ ਹੋ, ਮਿਊਜ਼ਿਕ ਵੀ ਕਰ ਸਕਦੇ ਹੋ, ਨਾਲ ਦੀ ਨਾਲ ਸੰਗੀਤ ਨਾਲ ਵੀ ਜੁੜ ਸਕਦੇ ਹੋ ਤੇ ਹੋਰ ਵੀ ਐਕਟੀਵਿਟੀ ਦੇ ਵਿੱਚ ਤੁਸੀਂ ਭਾਗ ਲੈ ਲੈਂਦੇ ਹੋ।
ਹਾਂਜੀ,
ਤੇ ਹੋਰ ਕੋਈ ਗੱਲਬਾਤ?
ਹੋਰ ਬਸ ਜੀ ਵਧੀਆ।
ਬਸ ਜੀ ਵਧੀਆ, ਤੇ ਵਧੀਆ ਹੀ ਹੋਣੀ ਚਾਹੀਦੀ ਬੱਸ ਤਾਂ ਫਿਰ ਸਫ਼ਰ ਵਧੀਆ ਨਿਕਲੂਗਾ।
ਚਲੋ, ਜਿਉਂਦੀਆਂ ਵਸਦੀਆਂ ਰਹੋ ਧੀਓ, ਇਸੇ ਤਰ੍ਹਾਂ ਹੀ ਵਿਹੜੇ ਦੇ ਵਿੱਚ ਆਉਂਦੀਆਂ ਰਹੋ ਬਹਾਨੇ ਨਾਲ ਹੀ, ਹਨਾ? ਤੇ ਅਸੀਂ ਵੀ ਸਾਰੇ ਗੱਲਾਂ ਬਾਤਾਂ ਕਰਦੇ ਰਵਾਂਗੇ। ਸੋ ਲਓ, ਇਹਨਾਂ ਦੇ ਨਾਲ ਨਾਲ ਆਪਾਂ ਗੀਤ ਸੰਗੀਤ ਵੱਲ ਨੂੰ ਵੀ ਜਾਵਾਂਗੇ ਤੇ ਸੰਗੀਤ ਦੀਆਂ ਧੁਨਾਂ ਦੇ ਵਿੱਚ ਵੀ ਕੁਝ ਸੁਣਾਂਗੇ। ਹੁਣ ਮੈਂ ਤੁਹਾਨੂੰ ਸੁਣਾ ਕੇ ਭੇਜਾਂਗੀ, ਠੀਕ ਆ ਜੀ? ਤੇ ਕਹਿਣਾ ਕੁਝ?
ਨਹੀਂ ਜੀ।
<laughs> ਚਲੋ ਫਿਰ ਆਜੋ ਸੁਣਦੇ ਆ।